Welcome ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ nursing career ਚੈਨਲ ਦੇ ਉੱਤੇ। ਬਹੁਤ ਇੰਪੋਰਟੈਂਟ ਕੁਐਸਚਨ ਅੱਜ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਪਹਿਲਾਂ ਵੀ ਕਈ ਐਗਜ਼ਾਮ ਦੇ ਵਿੱਚ ਇਹ ਰਿਪੀਟ ਹੋ ਚੁੱਕੇ ਨੇ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਭ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਫਸਟ ਕੁਐਸਚਨ ਆਪਾਂ ਸਟਾਰਟ ਕਰਦੇ ਹਾਂ। ਮਾਂ ਦੁਆਰਾ ਗਰਭ ਵਿਚਲੇ ਬੱਚੇ ਦੀ ਹਲਚਲ ਮਹਿਸੂਸ ਕਰਨ ਨੂੰ ਕੀ ਕਹਿੰਦੇ ਹਨ? ਬਹੁਤ ਈਜ਼ੀ ਕੁਐਸਚਨ ਆ। ਜਦੋਂ ਬੱਚਾ ਪਲ ਰਿਹਾ ਹੁੰਦਾ ਪੇਟ ਦੇ ਵਿੱਚ, ਜਦੋਂ ਹਲਚਲ ਹੁੰਦੀ ਹੈ ਤਾਂ ਆਪਾਂ ਉਸ ਨੂੰ ਕੀ ਕਹਿੰਦੇ ਆ? ਪਹਿਲਾਂ ਆਪਾਂ ਆਪਸ਼ਨਸ ਦੇਖ ਲੈਂਦੇ ਆ: Quickening, Osiander sign, Jegmer sign, Hegar's sign. So right answer is quickening. Quickening ਕਿਹਾ ਜਾਂਦਾ ਜਦੋਂ ਹਲਚਲ ਬੱਚਾ ਗਰਭ ਵਿੱਚ ਮਹਿਸੂਸ ਕਰ ਰਿਹਾ ਹੁੰਦਾ ਤਾਂ ਉਹਨੂੰ ਆਪਾਂ ਕੀ ਕਹਿੰਦੇ ਆ? Quickening, option number 1। Question number second ਆ, ਹੀਗਰਸ ਸਾਈਨ ਕਦੋਂ ਆਉਂਦਾ ਹੈ? ਹੀਗਰਸ ਸਾਈਨ ਕਦੋਂ ਆਉਂਦਾ ਹੈ? 14 ਹਫ਼ਤਿਆਂ ਤੇ, 6 ਹਫ਼ਤਿਆਂ ਤੇ, 8 ਹਫ਼ਤਿਆਂ ਤੇ, 10 ਹਫ਼ਤਿਆਂ ਤੇ। ਸੋ 8 ਹਫ਼ਤਿਆਂ ਤੇ ਆਪਾਂ ਨੂੰ ਹੀਗਰਸ ਸਾਈਨ ਦੇਖਣ ਨੂੰ ਮਿਲਦਾ। Option number 3 is the right answer. ਗਰਭ ਅਵਸਥਾ ਵਿੱਚ ਹੇਠ ਲਿਖਿਆਂ ਵਿੱਚ ਵਾਧਾ ਹੁੰਦਾ ਹੈ: Blood volume, RBC and platelets, ESR, ਉਪਰੋਕਤ ਸਾਰੇ। ਸੋ ਗਰਭ ਅਵਸਥਾ ਵਿੱਚ ਕੀ ਕੀ ਚੀਜ਼ਾਂ ਵਿੱਚ ਵਾਧਾ ਹੁੰਦਾ ਹੈ? ਬਲੱਡ ਵੋਲੀਅਮ ਵਿੱਚ ਵੀ, RBC, platelets ਵਿੱਚ ਵੀ, ESR ਦੇ ਵਿੱਚ ਵੀ। ਸੋ ਰਾਈਟ ਆਨਸਰ ਫਿਰ ਕੀ ਆ ਜਾਊਗਾ? ਉਪਰੋਕਤ ਸਾਰੇ, ਆਪਸ਼ਨ 4। ਕੁਐਸਚਨ ਨੰਬਰ 4 ਦੇਖ ਲੈਂਦੇ ਹਾਂ। ਗਰਭ ਅਵਸਥਾ ਵਿੱਚ ਬਲੱਡ ਪ੍ਰੈਸ਼ਰ ਤੇ ਕੀ ਪ੍ਰਭਾਵ ਹੁੰਦਾ ਹੈ? ਵਾਧਾ ਹੈ, ਘਟਦਾ ਹੈ, ਸਧਾਰਨ ਰਹਿੰਦਾ ਹੈ, ਨਿਸ਼ਚਿਤ ਨਹੀਂ। ਸੋ ਗਰਭ ਅਵਸਥਾ ਵਿੱਚ ਬਲੱਡ ਪ੍ਰੈਸ਼ਰ ਆ ਜਿਹੜਾ ਕੋਈ ਨਿਸ਼ਚਿਤ ਨਹੀਂ ਹੁੰਦਾ, ਕਦੇ ਵੱਧਦਾ ਵੀ ਆ, ਘਟਦਾ ਵੀ ਆ, ਸਧਾਰਨ ਵੀ ਰਹਿੰਦਾ। So option number 4 is the right answer. Next, hymen ਝਿੱਲੀ ਪਾਈ ਜਾਂਦੀ ਹੈ ਅੱਖਾਂ ਵਿੱਚ, ਮਾਦਾ ਦੇ ਜਨਨ ਤੰਤਰ ਵਿੱਚ, ਪੇਟ ਵਿੱਚ, ਅਸਥੀ ਦੇ ਚਾਰੋਂ ਪਾਸੇ। ਸੋ ਹਾਈਮਨ ਝਿੱਲੀ ਕਦੋਂ ਪਾਈ ਜਾਂਦੀ ਹੈ? ਮਾਦਾ ਦੇ ਜਨਨ ਤੰਤਰ ਵਿੱਚ। Option number 2 is the right answer. ਬੱਚੇਦਾਨੀ ਦਾ ਭਾਰ ਗਰਭ ਦੌਰਾਨ ਕਿੰਨਾ ਹੁੰਦਾ ਹੈ? 60 ਗ੍ਰਾਮ ਤੋਂ 90 ਗ੍ਰਾਮ, 50 ਗ੍ਰਾਮ ਤੋਂ 70 ਗ੍ਰਾਮ ਤੱਕ, 20 ਗ੍ਰਾਮ ਤੋਂ 40 ਗ੍ਰਾਮ ਤੱਕ, 10 ਗ੍ਰਾਮ ਤੋਂ 15 ਗ੍ਰਾਮ ਤੱਕ। ਸੋ ਬੱਚੇਦਾਨੀ ਦਾ ਭਾਰ ਗਰਭ ਦੌਰਾਨ 60 ਗ੍ਰਾਮ ਤੋਂ 90 ਗ੍ਰਾਮ ਤੱਕ ਹੁੰਦਾ ਹੈ, ਆਪਸ਼ਨ ਨੰਬਰ 1।
ਨੈਕਸਟ ਹੈਗਾ ਜੀ ਕੁਐਸਚਨ ਨੰਬਰ 7, ਜਣੇਪੇ ਦੌਰਾਨ ਕਿਹੜੇ ਖਤਰੇ ਪਾਏ ਜਾ ਸਕਦੇ ਹਨ? ਪ੍ਰਸੂਤ ਦੌਰਾਨ ਖੂਨ ਪੈਣਾ, ਬੱਚੇ ਦੀ ਪੋਜੀਸ਼ਨ ਠੀਕ ਨਾ ਹੋਣਾ, ਪਲੇਸੈਂਟਾ ਦਾ ਅੰਦਰ ਰਹਿ ਜਾਣਾ, ਉਪਰੋਕਤ ਸਾਰੇ। ਜਣੇਪੇ ਦੌਰਾਨ ਕਿਹੜੇ ਖਤਰੇ ਪਾਏ ਜਾ ਸਕਦੇ ਹਨ? ਆਪਸ਼ਨ ਨੰਬਰ 4, ਉਪਰੋਕਤ ਸਾਰੇ ਹੀ ਦੇਖਣ ਨੂੰ ਮਿਲਦੇ ਨੇ। 8, ਗਰਭ ਦੌਰਾਨ ਹੋਣ ਵਾਲੀਆਂ ਗੰਭੀਰ ਸਮੱਸਿਆਵਾਂ ਕਿਹੜੀਆਂ ਹਨ? ਵਜਾਈਨਲ ਬਲੀਡਿੰਗ, ਬੱਚੇ ਦੀ ਹਰਕਤਾਂ ਵਿੱਚ ਕਮੀ, ਅਚਾਨਕ ਸੋਜ ਪੈਣਾ, ਉਪਰੋਕਤ ਸਾਰੇ। ਸੋ ਗਰਭ ਦੌਰਾਨ ਹੋਣ ਵਾਲੀਆਂ ਗੰਭੀਰ ਸਮੱਸਿਆਵਾਂ ਦੇ ਵਿੱਚ ਕੀ ਕੀ ਆ ਜਾਂਦਾ? ਸਾਰੇ ਹੀ ਆ ਜਾਂਦੇ। ਵਜਾਈਨਲ ਬਲੀਡਿੰਗ ਵੀ ਹੋ ਸਕਦੀ ਹੈ, ਬੱਚੇ ਦੀ ਹਰਕਤਾਂ ਵਿੱਚ ਕਮੀ ਵੀ ਆ ਸਕਦੀ ਆ, ਅਚਾਨਕ ਸੋਜ ਵੀ ਆ ਸਕਦੀ ਆ। ਸੋ option number 4। Next question number 9, ਜੋ ਦੇਖਭਾਲ ਗਰਭਵਤੀ ਔਰਤ ਨੂੰ ਗਰਭ ਠਹਿਰਾਉਣ ਤੋਂ ਲੈ ਕੇ ਬੱਚਾ ਪੈਦਾ ਕਰਨ ਤੱਕ ਦਿੱਤੀ ਜਾਂਦੀ ਹੈ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਐਂਟੀਨੇਟਲ ਕੇਅਰ, ਪ੍ਰੀਨੇਟਲ ਕੇਅਰ, ਉਪਰੋਕਤ ਦੋਵੇਂ, ਕੋਈ ਵੀ ਨਹੀਂ। ਜੋ ਦੇਖਭਾਲ ਗਰਭਵਤੀ ਔਰਤ ਨੂੰ ਗਰਭ ਠਹਿਰਾਉਣ ਤੋਂ ਲੈ ਕੇ ਬੱਚਾ ਪੈਦਾ ਕਰਨ ਤੱਕ ਦਿੱਤੀ ਜਾਂਦੀ ਹੈ, ਉਹਨੂੰ ਆਪਾਂ ਐਂਟੀਨੇਟਲ ਐਂਡ ਪ੍ਰੀਨੇਟਲ ਕੇਅਰ ਕਹਿੰਦੇ ਆ। ਸੋ ਰਾਈਟ ਆਨਸਰ is third, ਉਪਰੋਕਤ ਦੋਵੇਂ। ਨੈਕਸਟ, ਬੱਚੇ ਨੂੰ ਪੋਲੀਓ ਵੈਕਸੀਨ ਦੀਆਂ ਮੂੰਹ ਰਾਹੀਂ ਦਿੱਤੀਆਂ ਜਾਣ ਵਾਲੀਆਂ ਖੁਰਾਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? 4, 5, 6, 7। Right answer is question 10th the right answer third option, 6। Next 11th, ਜਨਮ ਦੇ ਸਮੇਂ BCG ਦੀ ਕਿੰਨੀ ਮਾਤਰਾ ਦਿੱਤੀ ਜਾਂਦੀ ਹੈ? 0.5, 0.05, 0.1, 0.01। So right answer is option number second, 0.05। ਬਹੁਤ ਈਜ਼ੀ ਕੁਐਸਚਨ ਆ, ਬਹੁਤ ਵਾਰ ਇਹ ਐਗਜ਼ਾਮ ਦੇ ਵਿੱਚ ਆਇਆ ਹੋਇਆ, ਸੋ ਧਿਆਨ ਨਾਲ ਦੇਖ ਕੇ ਜਾਇਓ ਜੀ। ਨੈਕਸਟ, ਨਵੇਂ ਜੰਮੇ ਬੱਚੇ ਵਿੱਚ ਤਾਪਮਾਨ ਦੀ ਸਧਾਰਨ ਸੀਮਾ ਹੈ? 92.7 ਤੋਂ ਲੈ ਕੇ 93 ਡਿਗਰੀ ਫਾਰਨਹਾਈਟ, 93 ਤੋਂ ਲੈ ਕੇ 94 ਡਿਗਰੀ ਫਾਰਨਹਾਈਟ, 96.7 ਤੋਂ ਲੈ ਕੇ 97.0 ਡਿਗਰੀ ਫਾਰਨਹਾਈਟ, 97.7 ਤੋਂ ਲੈ ਕੇ 98.9 degree Fahrenheit. So right answer is 97.7 ਤੋਂ ਲੈ ਕੇ 98.9 degree Fahrenheit, option number 4।
13, ਸਿਰ ਦਾ ਵਾਧਾ ਛਾਤੀ ਦੇ ਵਾਧੇ ਤੋਂ ਡੈਸ਼ ਵੱਧ ਹੋਣਾ ਚਾਹੀਦਾ ਹੈ। 3 centimetre, 4 centimetre, 2 centimetre, 1 centimetre. ਕੀ ਹੋਣਾ ਚਾਹੀਦਾ? ਸਿਰ ਦਾ ਵਾਧਾ ਛਾਤੀ ਦੇ ਵਾਧੇ ਤੋਂ ਕਿੰਨਾ ਸੈਂਟੀਮੀਟਰ ਹੋਣਾ ਚਾਹੀਦਾ? 2 centimetre, option number 3। Next 14ਵਾਂ ਹੈਗਾ ਜੀ, ਭਰੂਣ ਜੀਵਨ ਦਾ ਖਾਤਮਾ ਕਿਵੇਂ ਹੋ ਸਕਦਾ ਹੈ? ਫੇਫੜਿਆਂ ਦਾ ਖਾਤਮਾ, ਜਿਗਰ ਦਾ ਖਾਤਮਾ, ਗੁਰਦਿਆਂ ਦਾ ਖਾਤਮਾ, ਦਿਮਾਗ ਦਾ ਖਾਤਮਾ। ਇਹਦਾ ਆਨਸਰ ਤੁਸੀਂ ਦੱਸਣਾ ਕਮੈਂਟ ਦੇ ਵਿੱਚ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਰੂਣ ਜੀਵਨ ਦਾ ਖਾਤਮਾ ਕਿਵੇਂ ਹੋ ਸਕਦਾ। ਨੈਕਸਟ ਦੇਖ ਲੈਂਦੇ ਆ ਲਾਸਟ ਕੁਐਸਚਨ, ਸੈੱਲ ਵੰਡ ਹੋਣੀ ਕਦੋਂ ਸ਼ੁਰੂ ਹੋਈ ਸੀ? ਸੈੱਲ ਵੰਡ ਹੋਣੀ ਕਦੋਂ ਸ਼ੁਰੂ ਹੁੰਦੀ ਹੈ? ਜਦੋਂ ਆਂਡਾ ਬੱਚੇਦਾਨੀ ਵੱਲ ਵੱਧ ਰਿਹਾ ਹੁੰਦਾ, ਫਰਟੀਲਾਈਜੇਸ਼ਨ ਤੋਂ ਬਾਅਦ, ਫਰਟੀਲਾਈਜੇਸ਼ਨ ਤੋਂ 8 ਦਿਨ ਬਾਅਦ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਸੈੱਲ ਵੰਡ ਹੋਣੀ ਕਦੋਂ ਸ਼ੁਰੂ ਹੁੰਦੀ ਹੈ? ਜਦੋਂ ਆਂਡਾ ਬੱਚੇਦਾਨੀ ਵੱਲ ਵੱਧ ਰਿਹਾ ਹੁੰਦਾ ਹੈ, ਆਪਸ਼ਨ ਨੰਬਰ 1। ਸੋ ਇਹ ਅੱਜ ਦੇ ਕੁਐਸਚਨ ਸੀਗੇ, ਬਹੁਤ ਇੰਪੋਰਟੈਂਟ ਨੇ। ਸਾਰੇ ਜਾਣੇ ਵੀਡੀਓ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ ਤੇ ਕਮੈਂਟ ਨੀਚੇ ਆਨਸਰ ਜਿਹੜੇ ਆਪਾਂ ਪੁੱਛਦੇ ਹੁੰਦੇ ਆ, ਉਹਨਾਂ ਦੇ ਜ਼ਰੂਰ ਜਵਾਬ ਦਿਆ ਕਰੋ। ਸੋ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ।